ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਅੱਜ ਬੱਬੀ ਬਾਈ ਉਸਤਾਦ ਬਾਈ ਕੋਲ ਤੇ ਬਾਈ ਆਪਣਾ ਕਬੂਤਰ ਸ਼ੌਂਕ ਕਰਾਉਣ ਲੱਗਿਆ। ਇਹ ਬਾਕੀ ਬਾਈ ਨੂੰ ਪੁੱਛਦੇ, ਬਾਈ ਇਹ ਕਿਹਦੇ ਲਿਆਂਤਾ ਇਹ?
ਇਹ ਬਾਈ ਇਹ ਤਾਂ ਬੱਚਿਆਂ ਨੂੰ ਲਿਆਏ ਆ ਕਬੂਤਰ।
ਅੱਛਾ ਬਾਈ ਯਾਰ, ਬੜਾ ਸੋਹਣਾ ਸੁਨੱਖਾ ਯਾਰ।
ਬਸ ਇੱਕ ਸਨੱਖ ਨੂੰ ਹੀ ਲਿਆਂਦਾ ਵਾ।
ਇੱਕ ਟੀਰਾ ਬਾਈ ਹੈ ਅੱਖ ਤੇ।
ਹਾਂ ਹਾਂ, ਬਸ ਬਸ।
ਆ ਦੇਖੋ ਬਾਈ, ਫਣੀ ਫਣੀ ਅੱਖ ਬਾਈ, ਇੱਕ ਸ਼ਾਹ ਅੱਖ ਹੈ ਇਹ, ਦੂਜੇ ਪਾਸੇ ਕਮੰਡਲਾ ਹਨਾ।
ਕਮੰਡ।
ਇਹ ਬਾਈ ਪਤਾ ਕਿਹਨਾਂ ਵਿੱਚੋਂ ਇਹ ਕਹਿ ਕੇ ਦਿੱਤਾ ਕਿਉਂ ਅਗਲੇ ਨੇ?
ਕਹਿ ਕੇ ਤਾਂ ਦਿੱਤਾ ਬਾਈ, ਹੁਣ ਕਿਆ ਕਵੇ।
ਅੱਛਾ।
ਹਾਂ।
ਬਾਈ ਬੜਾ ਸੋਹਣਾ ਸੁਨੱਖਾ ਯਾਰ। ਬੱਬੀ ਬਾਈ, ਜਿਹੜੇ ਬੱਚੇ ਜੀ ਆਪਣੇ ਆ ਕਮਜ਼ੋਰ ਕਮਜ਼ੋਰ ਜਿਹੇ ਰਹਿ ਕੇ ਪੋਟੇ ਫੁੱਲ ਕੇ ਮਰਦੇ, ਕਾਹਤੇ ਮਰਦੇ ਬਾਈ?
ਇਹ ਯਾਰ ਪਤਾ ਨਹੀਂ ਕਿਆ ਗੱਲ ਆ, ਬਿਮਾਰੀ ਜੀ ਉਹ ਮਾਰੀ ਜਾਂਦੀ ਆ ਯਾਰ।
ਚਾਚਾ ਜੀ ਬੱਚਾ ਆਇਆ ਵਾ
ਹੈਂ ਕਿੱਥੇ ਕਿੱਥੇ?
ਜਿਹੜਾ ਕੱਲ ਉਹ ਕਹਿ ਕੇ ਗਿਆ ਤੂੰ
ਤੋਤੂ ਦਾ ਹੋਣਾ ਇਹ।
ਐਦਾਂ ਨਾ ਆਹ ਬਿਮਾਰੀ ਆਹ।
ਹਾਂ ਹਾਂ
ਇਹ ਸਾਲੀ ਜਿੱਦਾਂ ਕੋਈ ਇਹਦਾ ਰਿਜ਼ਲਟ ਨਹੀਂ ਆ ਰਿਹਾ। ਇਹ ਗਲ ਗਲ ਪੱਕ ਜਾਂਦੇ ਏਦਾਂ ਆ ਵਿੱਚ ਜਿੱਦਾਂ ਚਿੱਟੇ ਚਿੱਟੇ ਜਿਹੇ ਵਿੱਚ ਇਹਦੇ।
ਹਾਂ, ਚਿੱਟੇ ਚਿੱਟੇ ਹੋ ਗਏ। ਇਹਦਾ ਬਾਈ ਇੱਕ ਇਲਾਜ ਹੈਗਾ ਇਹਦਾ।
ਇਹਦਾ ਪਤਾ ਨਹੀਂ ਲੱਗਦਾ ਇਹਦੀ ਬਿਮਾਰੀ ਦਾ ਵੀ ਕਾਹਤੇ ਪੱਕਦੇ ਆ, ਕਿਆ ਚੱਕਰ ਆ, ਕਿਆ ਪ੍ਰੋਬਲਮ ਆਉਂਦੀ ਆ। ਆਹ ਗਲ ਸੁੱਜ ਜਾਂਦੇ ਆ ਇੱਥੇ ਦੇ।
ਬਾਈ ਜੇ ਆਪਾਂ ਦਾਣਾ ਦੂਣਾ ਖੁਰਾਕ ਦਿੰਦੇ ਨਾ ਕੋਈ ਆਪਾਂ ਇਹਨਾਂ ਨੂੰ, ਤਾਂ ਇਹਦੇ ਗਲ 'ਚ ਲੱਗ ਜਾਂਦਾ, ਜ਼ਖਮ ਹੋ ਜਾਂਦਾ। ਜ਼ਖਮ ਕਰਕੇ ਬੜਾ ਜ਼ਖਮ ਹੋ ਜਾਂਦਾ। ਜੇ ਇਹਨਾਂ ਦਾ ਟਾਰਾਮਾਈਸੀਨ ਦਾ ਜਿਹੜਾ ਟੀਕਾ ਆਉਂਦਾ ਬਾਈ, ਉਹ ਇੱਕ ਇੱਕ ਦੋ ਦੋ ਤੁਪਕੇ ਦੇ ਇਹਨਾਂ ਨੂੰ, ਇੱਕ ਇੱਕ ਤੁਪਕਾ ਹਰ ਹਰ ਰੋਜ਼।
ਬਸ।
ਇਹਦਾ ਜਿਹੜੇ ਅੰਦਰ ਗਲੇ ਇਨਫੈਕਸ਼ਨ ਉਹ ਸਹੀ ਹੋ ਜਾਣੀ ਇਹਦੀ।
ਆਹ ਚੰਗਾ ਭਲਾ ਤਾਂ ਬਚਾ
ਲੈ ਬਾਈ, ਆਹ ਬੱਬੀ ਬਾਈ ਦੇ ਕਬੂਤਰ ਆਹ।
ਆਹ ਬਚਾ ਸਾਲਾ ਇੱਕੇ ਬਚਾ ਕੱਢਿਆ ਬਹੁਤ।
ਬਾਈ ਇਹ ਵੇਚਣੇ ਵੂਚਣੇ ਵਾਲੇ ਹੈਗੇ ਨਹੀਂ ਇਹ, ਨਾ ਵੇਚਣ ਦੀ ਗੱਲ ਕਰਿਓ। ਇਹ ਸਾਰੇ ਉੜਨੇ ਵਾਲੇ ਬਾਈ ਨੇ ਇਹ। ਕਿਤੇ ਬਾਈ ਫੋਨ ਕਰਕੇ ਪੁੱਛੀ ਜਾਵੇ ਬਾਈ ਵੇਚਣੇ ਆ, ਬਾਈ ਨੇ ਵੇਚਣੇ, ਵੇਚਣੇ ਵਾਲੇ ਨਹੀਂ ਹੈਗੇ ਬਾਈ ਇਹ।
ਇਹ ਬਚਾ ਸਾਲਾ ਕੱਢਿਆ ਪਹਿਲੀ ਵਾਰ ਦਾ ਕੱਢਿਆ।
ਫਿਰ ਆਪਾਂ
ਇਹਦੀ ਭੈਣ ਤੀ ਪਹਿਲਾਂ ਦਿਹਾੜੀ ਓੜਦੀ ਦੀ ਘਰ।
ਹਾਂ। ਅੱਛਾ।
ਸਾਲਾ ਇਸੋਂ ਪਤਾ ਨਹੀਂ ਇਹਦਾ ਵੀ ਗਲ ਜਾ ਪੱਕ ਗਿਆ ਤਾਂ ਦੇਖ ਆਹ ਕੈੜਾ ਜਿਹਾ ਥੱਲੇ ਤੇ ਹੋਇਆ ਵਾ ਆਹ। ਆਹ ਦਾਣੇ ਚੁਗਦਾ ਤਾਂ ਹੁਣ ਥੋੜਾ ਸੁਸਤ ਜਿਹਾ ਹੋ ਗਿਆ, ਇਹਨੂੰ ਦਵਾਈ ਦਊਂਗਾ ਜੇ ਲੋਟ।
ਇਹ ਦਾਣੇ ਦੂਣੇ ਚੁੱਕਦਾ ਕਿ ਨਹੀਂ? ਹਾਂ। ਇਹਨੂੰ ਟਾਰਾਮਾਈਸੀਨ ਦਾ ਨਾ।
ਇਹ ਐਦਾਂ ਗਲ ਹੋ ਜਾਂਦਾ, ਐਦਾਂ ਦਾ ਗਲ ਹੋ ਜਾਂਦਾ ਵਿੱਚੋਂ ਆ ਦੇ।
ਹਾਂ ਬਾਈ, ਇਹਨੂੰ ਮਤਲਬ ਇੱਕ ਲੱਗਾ ਕੈਂਸਰ ਹੋ ਗਿਆ ਨਾ।
ਹਾਂ, ਪਰ ਆਹ ਚੀਜ਼ ਬਿਮਾਰੀ ਜੀ ਆ, ਆਰਾਮ ਨਹੀਂ ਆਉਂਦਾ ਹੈਗਾ, ਦਵਾਈ ਦੇਈ ਜਾ ਠੀਕ ਪਹਿਲਾਂ ਠੀਕ ਚੰਗਾ ਭਲਾ ਦਾ।
ਇੱਕ ਨਾ ਮੇਰੇ ਕਬੂਤਰ ਹੋ ਗਿਆ ਬਾਈ, ਮੈਂ ਤਾਂ ਦੇਸੀ ਦਵਾਈ ਦਿੱਤੀ ਉਹਨੂੰ ਯਾਰ।
ਪਰ ਬਚੇ ਉੜਨੇ ਵਾਲੇ ਦੇ ਨਸਲ ਦੇ ਵੱਲੋਂ ਚੰਗੇ ਆ ਪੂਰੇ।
ਹੂੰ।
ਪੂਰਾ ਘਰੇ ਜ਼ੋਰ ਬਹੁਤ ਮਾਰਦੇ ਆ ਉੜਾਈ ਵਿੱਚ।
ਬਾਈ ਛੱਡਦਾ ਛੁੱਟਦਾ ਹੈ ਨਹੀਂ ਇਹ, ਬਸ ਇੱਕ ਸ਼ੌਂਕ ਰੱਖੇ ਵੀ
ਖੁੱਲੇ ਬਸ ਇੱਕ ਸ਼ੌਂਕ ਨੂੰ ਬਥੇਰੀਆਂ ਬਾਜ਼ੀਆਂ ਛੱਡ ਲਈਆਂ ਜੀ ਬਾਹਰ ਪਹਿਲਾਂ।
ਕੰਮ ਕਾਰ ਤੇ ਬਿਜੀ ਰਹਿੰਦਾ।
ਹੁਣ ਆਏ ਆ ਵੀ ਕੰਮ ਇਹਨਾਂ ਵਿੱਚ ਤਾਂ ਬੰਦੇ ਚਾਹੀਦੇ ਆ ਜੀ ਛੱਡਣ ਨੂੰ, ਹਰ ਟਾਈਮ ਬੰਦੇ ਚਾਹੀਦੇ ਆ ਆਪਾਂ ਨੂੰ।
ਹਾਂ, ਹਰ ਟਾਈਮ ਹਨਾ। ਜੇ ਹੁਣ ਇਹਨਾਂ ਦੀ ਦੇਖ ਰੇਖ ਕਰੂੰਗੇ ਫਿਰ ਆਪਣਾ ਰੋਟੀ ਪਾਣੀ ਦਾ ਹੱਲ ਨਹੀਂ ਹੋਣਾ।
ਰੋਟੀ ਪਾਣੀ ਤਾਂ ਫਿਰ ਮੈਂ ਜੇ ਛੱਡਣ ਲੱਗ ਗਿਆ ਫਿਰ
ਤੇ ਬਾਈ
ਬਾਜ਼ੀਆਂ ਫਿਰ ਸਾਲਾ ਘਰ ਨਹੀਂ ਗੇਮ ਬਣਦੀ ਹੈਗੀ ਜਦ ਤੱਕ ਆਪਾਂ ਇੱਕ ਆਹ ਡੱਬਾ ਛੱਡਣਾ ਦਾ ਆਹ ਇਹਨੂੰ ਕਹਿਣਾ ਦਾ।
ਹੋ ਗਿਆ, ਉਹ ਚੰਦਰੀ ਆ।
ਉਹ ਤਾਂ ਜਮਾ ਹੀ ਢਿੱਲਾ ਜਿਹਾ ਉੜਦਾ।
ਹੈ ਬੱਬਾ ਜੀ?
ਹਾਂ, ਆਹ ਬੱਚਾ ਛੱਡਣਾ ਤਾਂ ਆਪਾਂ ਨੇ।
ਇਹ ਡੱਬਾ ਕਿੰਨੇ ਚ ਬਾਈ?
ਇਹ ਉਹ ਚੋਂ ਨਾ ਉੱਥੇ ਤੇ ਲਿਆ ਤਾ ਰਾਜਸਥਾਨ ਤੋਂ।
ਅੱਛਾ।
ਇਹਦਾ ਤਾਂ ਬਾਪ ਦਾ ਉਹ ਸੁੱਖੇ ਨੂੰ ਦੇ ਦਿੱਤਾ ਤਾ ਮੈਂ।
ਹਾਂ ਹਾਂ ਹਾਂ।
ਮੈਨੂੰ ਕੋਈ ਪ੍ਰੋਬਲਮ ਆ ਗਈ ਤੀ, ਮੈਂ ਤਾਂ ਦੇ ਦਿੱਤਾ ਤਾ, ਮੈਂ ਚੱਲ ਆਪਣਾ ਬੰਦਾ ਹੈ।
ਹਾਂ।
ਉਹਨੇ ਬਿੱਲੀ ਬੁੱਲੀ ਨੂੰ ਖਿਲਾ ਤਾ, ਮੈਂ ਹੁਣ ਮਦੀਨਾ ਰੋਕੀਆਂ ਵੀ ਉਹਨਾਂ ਦੀਆਂ।
ਅੱਛਾ, ਫਿਰ ਉਹਨਾਂ ਨੇ ਕੱਢਿਆ ਬਾਈ ਗਾਹਾਂ ਇਹ?
ਉਹ ਕੱਢ ਰਹੇ ਆ ਕਬੂਤਰ ਆਪਣੇ ਕੋਲ, ਉਹ ਬੈਠੇ ਆ ਮਾਂ ਬਾਪ ਉੱਧਰ।
ਅੱਛਾ।
ਇਹਦੀ ਮਾਂ ਤੀ 2 ਵਜੇ ਮਨਸੂਏ ਛੱਡੀ ਤੀ, 7 ਵਜੇ ਆ ਕੇ ਢਾਂਗੀ ਚੜ੍ਹ ਗਈ ਤੀ ਉਰੇ 8 ਵਜੇ।
ਹਾਂ। ਅੱਛਾ ਜੀ।
ਜਿੱਤ ਕੇ ਕਬੂਤਰੀ ਉਰੇ ਆ ਗਈ ਤੀ ਘਰੇ ਆਪਣੇ ਕੋਲ।
ਮੈਂ ਉੱਥੇ ਮਨਸੂਏ ਹੈ ਵੀ ਕਿ 2 ਕਿਲੋਮੀਟਰ ਆਪਾਂ ਨੂੰ।
ਮਨਸੂਏ ਤੇ ਆਪਾਂ ਤੇ ਐ ਨਾਲੇ ਜਿੱਤ ਕੇ ਆਈ ਆ ਰਾਤ ਨੂੰ ਹਨੇਰਾ ਕਰਕੇ, ਫੇਰ ਆਈ ਆ ਘਰ, ਟਾਂਗੀ ਚੜੀ ਆ ਆਪਣੇ।
ਅੱਛਾ। ਲਓ ਵੀਰੇ, ਕਰੋ ਸ਼ੌਂਕ।
ਇਹ ਛੱਡਣਾ ਤਾਂ ਇਹ ਉੜਿਆ ਵਾ ਜੇਠ ਦੇ ਮਹੀਨੇ 'ਚ ਅੱਗ ਵਿੱਚ ਪੂਰਾ।
ਇਹ ਸ਼ਾਖ ਆ, ਇਹ ਬੜਾ ਕਬੂਤਰ ਬਾਈ ਹੈ ਨਾ?
ਨਾ ਨਾ, ਪੱਠਾ ਇਹ ਹੁਣੇ ਆਇਆ ਸਾਰਾ, ਦੇਖ 10 ਕਲੀਆਂ ਹਜੇ ਪੂਰੀਆਂ ਹਜੇ ਹੋ ਰਹੀਆਂ।
ਅੱਛਾ, ਪੱਠਾ ਜੇ। ਅੱਛਾ, 10 ਪਰ ਸਾਫ ਹੋਇਆ ਹੈ। ਬਾਈ, ਫੰਗ ਵੀ ਬੜੇ ਲੰਬੇ ਲੰਬੇ ਇਹਦੇ।
ਹਾਂ, ਹਜੇ ਹੁਣ ਇਹ ਸਾਰਾ ਹੋਇਆ, ਹੁਣ ਕੱਢਣਿਆ ਨਹੀਂ ਹਜੇ, ਮੈਂ ਕੱਢਿਆ ਨਹੀਂ, ਇਹ ਕੱਢਣੇ ਤੇ ਹੁਣ।
ਲੈ ਬਾਈ, ਇੱਕ ਕਬੂਤਰ ਉਹ ਵੀ ਫੜ ਕੇ ਕਰਾ ਦੇ ਸ਼ੌਂਕ ਹੁਣ।
ਇੱਕ ਉਧਰ ਬਿੱਲੀ ਬੁੱਲੀ ਨਾ ਪੈ ਜਾਣ ਕਿਤੇ।
ਕੰਨ ਤੋਂ ਉੱਧਰ ਧਿਆਨ ਰੱਖ ਪੁੱਤ ਓਏ, ਕੰਨ ਤੋਂ ਉੱਧਰ ਧਿਆਨ ਰੱਖ।
ਇੱਧਰ ਆਇਆ ਉਰੇ, ਇੱਧਰ ਨਿਗਾਹ ਰੱਖੀ, ਇੱਧਰ ਇੱਧਰ ਤੇ ਆ ਜਾਂਦੀ ਹੈ ਇੱਕ ਸਾਲੀ, ਇਹ ਘਰਦਿਆਂ ਕੋਲ ਤੇ ਚੱਕ ਲੇਗੀ ਸਾਲੀ।
ਉਹ ਵੀ ਉਹ ਕਬੂਤਰ ਦਾ ਸ਼ੌਂਕ ਕਰਾਉਣਾ ਜਿਹੜਾ ਸਾਹਮਣੇ ਕਾਲ ਚੀਨੀ ਬੈਠੀ ਹੈ, ਕਾਂ ਔਖੀ ਜੀ ਆ ਸਾਹਮਣੇ ਤੇਰੇ ਬੈਠੀ।
ਕਿਹੜੀ
ਇਹ ਆਹ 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 ਕਰਾ।
ਆਹ? ਅੱਛਾ, ਇਹ ਤਾਂ ਕਈ ਭਾਈ ਆ।
ਉਹਨਾਂ ਵਿੱਚ ਕੋਈ ਫੜਦੇ ਫਿਰ, ਚਿੱਟੀ ਨਾ ਫੜੀ ਬਸ।
ਆਹ ਇਹਨਾਂ ਦੇ ਭਾਈ ਭਾਈ ਸਾਰੇ ਇੱਕੇ ਕਾਪੀ ਆ।
ਅੱਛਾ।
ਇਹ ਸ਼ਾਖੇ ਆ ਬਾਈ ਗੁਲਜ਼ਾਰ ਵਾਲਿਆਂ ਚੋਂ।
ਅੱਛਾ।
ਸ਼ਾਖੇ ਬੜੇ ਕਬੂਤਰ ਹਰੀਆਂ ਦੇ ਆ ਵੀਰੇ, ਸ਼ਾਖੇ ਦੂਏ ਆ ਸਾਰੇ, ਹਰੀਆਂ ਅੱਖਾਂ ਦੇ ਆ।
ਬਾਈ, ਇਹ ਹਰੀਆਂ ਅੱਖਾਂ ਦੇ ਨਹੀਂ ਹੈਗੇ ਇਹ? ਓ ਬੱਲੇ ਤੇਰੇ।
ਇਹ ਕਿਸੇ ਕੋਲੇ ਨਸਲ ਹੋ ਗਈ ਹੈ ਸ਼ਾਖਿਆਂ ਦੀ, ਜਾਂ ਮੇਰੇ ਉਸਤਾਦ ਕੋਲੇ ਆ,
ਇਹ ਕਾਈ ਅੱਖਾਂ ਕਰ ਸਾਂਭੀ, ਅੱਖਾਂ ਸਾਂਭੀ।
ਉਸਤਾਦ ਕੋਲੇ ਆ ਮੇਰੇ ਕੋਲ।
ਇਹ ਬਾਈ ਹਰੀਆਂ ਅੱਖਾਂ ਦੇ ਕਬੂਤਰ ਇਹ ਲਾਲ ਚੀਨੇ ਹੈ ਨਾ?
ਹਾਂ ਹਾਂ, ਇਹ ਤਾਂ ਹੋਰ ਦਿਖਾ ਦਿੰਦਾ ਜੀ ਇੱਥੇ। ਇਹਨਾਂ ਦੀਆਂ ਅੱਖਾਂ ਸਾਨੂੰ ਰੇਕੇ ਕਹਿ ਦਿੰਦਾ ਵੀ ਇਹ ਅੱਖਾਂ ਸ਼ਾਖੀਆਂ ਜਾਂ ਉਹ ਸ਼ਾਖੀਆਂ। ਆਹ ਦੇਖੋ, ਇਹਨਾਂ ਦੀ ਵੀ ਉਹੀ ਚੀਜ਼ ਆ, ਹਰੀਆਂ ਅੱਖਾਂ ਸਭ ਦੀ,
ਹਾਂ ਬਾਈ। ਬਾਈ ਇਹ ਅੱਖੇ ਦੀ
ਕਾਲੀ ਵੀ ਨਹੀਂ ਹੈਗੀ, ਦੇਖ ਲਓ ਹਰੀ ਪਈ ਆ।
ਫੋਨ ਚ ਨੂੰ ਹੁਣ ਸਹੀ ਨਹੀਂ ਨਜ਼ਰ ਆ ਰਹੀ।
ਫੁੱਲਵੀਂ ਅੱਖ ਆ ਹਰੀ।
ਹਾਂ, ਕਾਲੀ ਨੋਕ ਦਾ ਜੌਂ ਜਿਹਾ ਸਿਰ ਪਰ ਹੈ ਨਾ ਬਾਈ?
ਹਾਂ, ਇਹ ਪੂਰੇ ਜ਼ੋਰ ਮਾਰਦੇ ਘਰੇ, ਆਪੇ ਖੁੱਲੀ ਟਾਂਗੀ ਪਰੇ ਉੱਡਦੇ ਆ ਵਧੀਆ।
ਅੱਛਾ। ਬਾਈ ਪੈਰ ਸਾਈ ਇਹਨਾਂ ਦੇ ਕਹੇ ਜਿਹੇ ਆ, ਖੁਸ਼ਕ ਜਿਹੇ ਨਾ?
ਪੈਰ ਬਸ ਇਹਨਾਂ ਦੇ ਖੁਸ਼ਕ, ਭੂਰੀਆਂ ਨੂੰ ਭੂਰੀਆਂ ਨੂੰ ਅੰਦਰਾਂ ਇਹਨਾਂ ਦੀਆਂ,
ਹਾਂ ਬਾਈ। ਠੀਕ ਗੱਲ ਹੈ, ਲਾਲ ਚੀਨੀ ਬਾਈ ਹੈ ਨਾ?
ਲਾਲ ਚੀਨੇ।
ਲਾਲ ਚੀਨੀ ਸ਼ਾਖੀ ਹੈ ਨਾ?
ਹਾਂ,
ਹੂੰ। ਵੈਸੇ ਜਾਨਵਰ ਘੱਟ ਦੇਖੇ ਆਪਾਂ ਨੇ ਨਾ।
ਬਾਕੀ ਆਪਣੇ ਆਪਣੇ ਆਹ ਇਹ ਭਾਈ ਮੋਟਰਸਾਈਕਲ ਵਾਲੀ ਜਿੱਤਿਆ ਦਾ, ਉਹਦਾ ਬਾਪ ਖੋ ਗਿਆ ਦਾ,
ਅੱਛਾ।
ਦਿਖਾ ਦੇਣਾ, ਇਹ ਮੈਂ ਕੱਢਦਾ ਹੀ ਨਹੀਂ ਕਿਸੇ ਨੂੰ
ਬਾਈ ਇਹ ਜਾਨਵਰ ਵਿਕਣੇ ਵਾਲੇ ਨਹੀਂ ਹੈਗੇ ਇਹ, ਕਿਤੇ ਗਾਹਕ ਕਹਿ ਕਮੈਂਟ ਕਰਕੇ ਕਹੇ ਬਾਈ ਕਿੰਨੇ ਨੰਬਰ ਦਿਓ।
ਇਹ। ਹਾਂ, ਇਹ ਮੇਰੇ ਉਸਤਾਦ ਕੋਲ ਤਾਂ ਗੁਲਜ਼ਾਰ ਜਿਹੜਾ ਬਾਉਣਾ ਵਿਚਾਰਾ, ਉਹਨਾਂ ਨੇ ਬੋਲਟ ਜਿੱਤਿਆ ਦਾ ਮੋਟਰਸਾਈਕਲ, ਉਹ ਕਬੂਤਰਾਂ ਦਾ ਗਾਹਾਂ ਬੱਚਾ ਹੈ।
ਹਾਂ ਹਾਂ, ਬੌਣਾ ਗੁੱਸਾ। ਹਾਂ ਹਾਂ।
ਅੱਛਾ, ਇਹ ਜਿਹੜਾ
ਉਹਦਾ ਬਾਪ ਮੇਰੇ ਕੋਲ ਤਾਂ ਆਇਆ ਵਾ, ਸ਼ਾਖਾ ਦਾ, ਉਹਨੇ ਕੱਢਿਆ ਤਾ ਬੱਚਾ ਇਹ। ਇਹ ਮੈਂ ਰੋਕ ਲਿਆ, ਇਹ ਅਡਾਉਣਾ ਨਹੀਂ ਹੈਗਾ।
ਅੱਛਾ।
ਇਹਦੇ ਬੱਚੇ ਕੱਢੇ ਤੇ ਸਾਲੇ ਦੇ, ਪਹਿਲੇ ਹੀ ਬੱਚਾ ਮਰ ਗਿਆ ਬੜਾ ਹੋ।
ਹੁਣ ਬੱਚੇ ਕੱਢੇ ਹੋਏ ਕਿ ਨਹੀਂ?
ਹੁਣ ਕੱਢਣੇ ਆ, ਉਹ ਕਬੂਤਰੀ ਲਾਈ ਵੀ ਇਹਦੇ ਨਾਲ, ਆਂਡੇ ਰੱਖੇ ਵੇ। ਤੈਨੂੰ ਬਸ ਕਬੂਤਰ ਦੇ ਦੂੰਗਾ, ਪਰ ਬਚੇ ਕਢਾ ਕੇ ਮੈਨੂੰ ਵਾਪਸ ਕਰ ਦੀ ਮੇਰਾ।
ਕਿਹੜਾ?
ਆਹ ਜਰਦਾ ਡੱਬੇ ਦਾ ਭਾਈ ਆ ਬੱਚਾ।
ਅੱਛਾ, ਆਹ?
ਆਹ ਆਉਂਦਾ ਬੱਗਾ।
ਅੱਛਾ, ਆਹ ਲਾਲ ਸੀ ਨਾ?
ਡੱਬੇ ਬੱਚੇ ਕੱਢਦਾ।
ਅੱਛਾ।
ਨੀਲੇ ਡੱਬੇ ਕੱਢੂਗਾ ਜਾਂ ਲਾਲ ਡੱਬੇ।
ਮੈਨੂੰ ਇਹਦੇ ਨਾਲ ਇੱਕ ਕਬੂਤਰੀ ਵੀ ਲਾ ਕੇ ਦੇ ਦੇ ਕੌਂਖੀ ਜੀ।
ਕਬੂਤਰੀ ਨਹੀਂ ਮੇਰੇ ਕੋਲ ਹੈਗੀ।
ਅੱਛਾ।
ਕਬੂਤਰ ਦੇ ਦੂੰਗਾ, ਠੀਕ ਨਹੀਂ ਗੱਲ? ਆਪਣਾ ਕਬੂਤਰੀ ਤੇਰੀ ਹੋਊਗੀ, ਨਸਲ ਆਪਣੀ ਚੇਂਜ ਕਰ ਲਈ।
ਠੀਕ ਆ ਬੱਬੇ ਜੀ, ਕੋਈ ਹੋਰ ਰੱਬ ਦੀ ਘਰ ਦੀ?
ਪਰ ਰੱਬ ਦੀ ਧਰਤੀ ਕੇ ਬਾਈ ਚੱਲੀ ਜਾਂਦਾ ਕੰਮ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ ਸਭ। ਠੀਕ ਨਹੀਂ ਗੱਲ?
ਹਾਂ। ਚਲ।
ਕਬੂਤਰਾਂ ਵਿੱਚ ਤਾਂ ਟਾਈਮ ਲੰਘੀ ਜਾਂਦਾ, ਕੋਈ ਜਿੱਤਦਾ ਕੋਈ ਹਾਰਦਾ, ਇਹ ਕਿਸਮਤ ਆਪਣੀ ਆਪਣੀ ਆ, ਇਹ ਮੁਕੱਦਰ ਆ।
ਹਾਂ। ਹਾਂ ਬਾਈ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਠੀਕ ਆ, ਬਸ ਆਹ ਗੱਲ ਆ।
ਚੱਲ ਚੱਲ ਠੀਕ ਆ ਬਾਈ, ਤੂੰ ਵੀ ਕੰਮ ਕਾਰ ਵਾਲਾ ਬੰਦਾ, ਅਸੀਂ ਵੀ ਚੱਲੀਏ ਹੁਣ।
ਬਾ ਬਚੇ ਤੈਨੂੰ ਦੇ ਦੇਣੇ 6-7 ਇਹ ਬਚੇ ਤੈਨੂੰ ਕਢਾ ਕੇ ਤੈਨੂੰ ਬਚੇ ਦੇ ਦੇਣੇ ਅੜਾਉਣ ਨੂੰ।
ਠੀਕ ਆ। ਠੀਕ ਆ, ਇੱਕ ਝੋਲੀ ਤੇਰੀ ਮੈਨੂੰ ਜਿਹੜਾ ਕੌਂਖੇ ਹੋਏ ਇਕੱਠੇ ਨਾ।
ਇੱਕ ਝੋਲ ਮੈਂ ਕਹਿੰਦਾ ਤੈਨੂੰ ਬਚੇ ਦਊਂਗਾ ਅੜਾਉਣ ਨੂੰ, ਬਾਤਾ ਛੱਡਣੇ ਹੋ ਆਪਣੇ, ਸਹੀ ਗੱਲ ਆ।
ਠੀਕ ਆ। ਠੀਕ ਆ, ਮੈਂ ਨਾਂ ਤੇਰਾ ਛੱਡਣੇ ਮੈਂ।
ਇੱਕ ਤੇ ਨਾ ਮੇਰਾ ਨਾਮ ਨਹੀਂ, ਆਪਣਾ ਨਾਮ ਵੀ ਚੱਲੀ ਜਾਵੇ, ਪਰ ਮੈਨੂੰ ਕੋਈ ਮਾਣ ਨਹੀਂ ਹੈਗਾ।
ਨਹੀਂ ਯਾਰ, ਫਿਰ ਗੱਲ ਤਾਂ ਹੀ ਛੱਡਣਾ ਪਤਾ ਲੱਗੂਗਾ ਵੀ ਹਾਂ ਕਿਹਦੇ ਘਰ ਤੇ ਆਏ ਹੋਏ ਆ।
ਮੈਂ ਹੁਣ ਆਪਣੇ ਗੱਗੂ ਕੋਲ ਆੜੀ ਆ ਆਪਣਾ ਰੈਲੋਂ ਵਾਲਾ ਵਿਚਾਰਾ।
ਉਹੀ ਉਹ ਜਿੱਤ ਗਿਆ ਤਾਂ ਕਹਾ ਮੇਰਾ, ਜੇ ਹਾਰ ਗਿਆ ਫਿਰ ਕਹਿਣਾ ਬੱਬੀ ਦਾ।
ਮੇਰੀ ਗੱਲ ਸੁਣ ਲਾ, ਕਿਸਮਤ ਆ ਇਹ, ਜਿੱਤ ਹਾਰ ਇਹ ਐ ਨਹੀਂ ਕਹਿੰਦੇ ਵੀ ਤੈਂ ਬਣਾਈ ਆ ਉਹਨੇ ਬਣਾਈ ਆ, ਸਭ ਜਿੱਤਣ ਨੂੰ ਹੀ ਆਉਂਦੇ ਆ, ਜਿੰਨੇ ਵੀ ਮੁੰਡੇ ਆਉਂਦੇ।
ਹਾਂ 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 ਬਾਈ।
ਜਿਹਨੇ ਕਬੂਤਰ ਘਰ ਤੇ ਲੈ ਕੇ ਆਂਦਾ, ਤੈਨੂੰ ਕਿਹੜੇ ਦੱਸਣਾ, ਤੈਂ ਕਹਿਣਾ ਮੇਰਾ ਦਿਹਾੜੀ ਉੜਦਾ, ਉਹਨੇ ਕਹਿਣਾ ਮੇਰਾ ਤਾਂ ਰਾਤ ਕਰਦਾ, ਬੈਠ ਜਾਂਦੇ ਸਾਜਰੇ।
ਹਾਂ ਹਾਂ ਹਾਂ, ਸਹੀ ਗੱਲ ਆ।
ਠੀਕ ਆ ਗੱਲ? ਕਬੂਤਰ ਤਾਂ ਉਹੀ ਕੰਮ ਕਰਦਾ, ਮੈਂ ਤਾਂ ਉਹਨੂੰ ਹੀ ਮੰਨਦਾ ਜਿਹੜਾ 2-3 ਘੰਟੇ ਘਰ ਉੜਦਾ, ਠੀਕ ਟਾਈਮ ਤੇ।
ਇਹ ਬਾਈ ਇਹ ਪੁਰਾਣਾ ਖਿਲਾੜੀ ਆ, ਇਹ ਬਸ ਗੱਲਾਂ ਗਏ ਵਿੱਚ ਸਮਝ ਲਿਆ ਗੱਲਾਂ ਗਲੇ।
ਠੀਕ ਆ।
ਚੱਲ ਬੱਬੀ ਬਾਈ, ਠੀਕ ਆ ਬਾਈ, ਸਤਿ ਸ਼੍ਰੀ ਅਕਾਲ। ਤੇ ਵੀਡੀਓ ਵਧੀਆ ਲੱਗੀ ਸ਼ੇਅਰ comment like ਜ਼ਰੂਰ ਕਰਿਓ ਜੀ, ਧੰਨਵਾਦ।
ਕਮੈਂਟ ਤੈਨੂੰ ਬਥੇਰੇ ਆ ਜਾਣੇ।
ਬਾਬਾ ਜੀ ਖਰੀਦਣ ਵਾਲੇ ਕਮੈਂਟ ਨਾ ਕਰਿਓ ਬਸ ਕੋਈ।